ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਨਵਾਂ ਸਾਲ ਚੜ੍ਹ ਗਿਆ। ਪਹਿਲਾਂ ਤਾਂ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਕਦੀ ਇਦਾਂ ਕਿਹਾ ਕੀਤਾ ਨਹੀਂ ਹੈ ਤੇ ਕਈ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਲੋਕਾਂ ਨੇ ਸਾਥ ਦਿੱਤਾ, ਉਹਨਾਂ ਦੀ ਮਿਹਰਬਾਨੀ ਸਾਰਿਆਂ ਦੀ। ਤੇ ਅੱਜ ਗੱਲ ਕਰਦੇ, ਮੈਂ ਸੋਚਿਆ ਵੀ ਦੋ ਹਜ਼ਾਰ ਪੱਚੀ ਵਿੱਚ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਣਾ ਜਾਂ ਸੱਚ ਨਹੀਂ ਬੋਲਣਾ, ਹਨਾ, ਲਪੇਟਵੀਆਂ ਗੱਲਾਂ ਕਰਾਂਗੇ। ਤੇ ਉਹਦੇ ਵਿੱਚੋਂ ਇੱਕ ਵੀਡੀਓ ਤੁਹਾਨੂੰ ਦੱਸਣ ਲੱਗਿਆ ਵੀ ਸਾਡੀ ਇੰਡਸਟਰੀ ਕਿੱਦਾਂ ਬੜੇ ਬੜੇ ਲੋਕਾਂ ਨੂੰ ਨਪੁੰਸਕ ਕਰ ਦਿੱਤੀ ਹੈ ਦਿੰਦੀ ਹੈ ਤੇ ਮਰਨ ਤੱਕ ਲਈ ਮਜਬੂਰ ਕਰ ਦਿੰਦੀ ਹੈ, ਹਨਾ, ਬੰਦਿਆਂ ਦਾ ਹਾਲ ਕੀ ਕਰ ਦਿੰਦੀ ਹੈ। ਇਹ ਰਲ ਮਿਲ ਕੇ ਇੱਕ ਦੂਏ ਨੂੰ ਇਦਾਂ ਚੂਨਾ ਲਾਉਂਦੇ ਆ। ਮੈਂ ਦੱਸਣ ਲੱਗਿਆ, ਇੱਕ ਭਾਈ ਸਾਹਿਬ ਨੇ ਵਿਮਲ ਚੋਪੜਾ ਜੀ, ਉਹ ਬਹੁਤ ਵੱਡੇ ਪ੍ਰੋਡਿਊਸਰ ਸੀ। ਰੌਕੀ ਮੈਂਟਲ ਲੈ ਲਓ ਜਾਂ ਕੋਈ ਹੋਰ ਇਦਾਂ ਦੀਆਂ ਫਿਲਮਾਂ ਉਹਨਾਂ ਨੇ ਬਹੁਤ ਬਣਾਈਆਂ, ਜੋਰਾ ਵਿੱਚ ਵੀ ਪੈਸੇ ਲਾਏ। ਤੇ ਇਦਾਂ ਦੇ ਨਵਾਂ ਬੰਦਾ ਜਦੋਂ ਆਉਂਦਾ, ਡਾਇਰੈਕਟਰ ਉਹਦੀ ਜਦੋਂ ਗੱਲਬਾਤ ਐਕਟਰ ਨਾਲ ਕਰਾਉਂਦਾ, ਐਕਟਰ ਨੂੰ ਵੀ ਜ਼ਿਆਦਾ ਪੈਸੇ ਦਵਾ ਦਿੰਦਾ, ਸਾਰਿਆਂ ਨੂੰ ਜ਼ਿਆਦਾ ਪੈਸੇ ਦਵਾਉਂਦਾ ਤੇ ਡਾਇਰੈਕਟਰ ਵਿੱਚੋਂ ਆਪ ਹੀ ਚੀਟ ਚਪਾਟਾ ਕਰ ਜਾਂਦੇ ਆ। ਇਹ ਮੈਂ ਦੇਖ ਚੁੱਕਾ ਇੱਕ ਦੋ ਫਿਲਮਾਂ 'ਚ, ਪੰਜਾਬੀ ਫਿਲਮਾਂ 'ਚ, ਹਨਾ। ਤੇ ਆਪਾਂ ਸੋਚਦੇ ਹਾਂ ਚਲੋ ਐਕਟਰ ਨੇ ਇੰਨੇ ਪੈਸੇ ਲਏ ਆ, ਉਹ 'ਚ ਇਹ ਪਤਾ ਹੀ ਨਹੀਂ ਹੁੰਦਾ ਕਿ ਡਾਇਰੈਕਟਰ ਦੀ ਵੀ ਫੇਰਾਬੰਦੀ ਲਾਲਚ ਉਹਦੇ ਵਿੱਚ ਇਦਾਂ ਹੀ ਆ। ਵਿਮਲ ਚੋਪੜਾ ਜੀ, ਜਿਨ੍ਹਾਂ ਨੇ ਕਈ ਫਿਲਮਾਂ ਬਣਾਈਆਂ, ਪੈਸੇ ਬੜੇ ਲਾਏ ਤੇ ਐਂਡ ਦੇ ਵਿੱਚ ਉਹ ਹਿੰਦੂ ਹੁੰਦੇ ਹੋਏ ਨਹੀਂ ਇੱਕ ਸਿੱਖ ਪਰਿਵਾਰ ਤੇ ਫਿਲਮ ਬਣਾਈ, ਸਿੱਖ ਸੌਰੀ ਸਿੱਖ ਗੁਰੂਆਂ ਤੇ ਫਿਲਮ ਬਣਾਈ, ਦਾਸਤਾਨੇ ਸਰਹੰਦ। ਉਹ ਜਦੋਂ ਫਿਲਮ ਰੁਕ ਗਈ ਤੇ ਉਹਦੇ ਵਿੱਚ ਸਾਰੇ ਜਿੰਨੇ ਜਣੇ ਸੀ ਉਹਨਾਂ ਦਾ ਸਾਥ ਛੱਡ ਕੇ ਚਲਾ ਗਿਆ, ਕਿਸੇ ਨੇ ਸਾਥ ਨਹੀਂ ਦਿੱਤਾ। ਦੋ ਚਾਰ ਦਿਨ ਚੈਨਲਾਂ ਚੂਨਲਾਂ ਤੇ ਬੋਲੇ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਇਹ ਇਦਾਂ ਦੇ ਹੀ ਆ, ਬੰਦਾ ਜਦੋਂ ਫਸ ਜਾਂਦਾ ਤੇ ਉਹਦੀ ਹਾਲਤ ਐ ਕਰ ਦਿੰਦੇ। ਅੱਜ ਉਹਨਾਂ ਕੋਲ ਕੋਈ ਬਹੁਤ ਇਮਾਨਦਾਰ ਸਹੀ ਬੰਦਾ ਵੀ ਜਾਂਦਾ ਤਾਂ ਉਹ ਕਹਿੰਦੇ ਵੀ ਮੈਂ ਪੈਸੇ ਨਹੀਂ ਲਾਉਣੇ, ਉਹ ਪੈਸੇ ਲਾਉਣ ਲਈ ਤਿਆਰ ਨਹੀਂ ਹੈਗੇ। ਕਿਉਂ ਨਹੀਂ ਹੈਗੇ? ਕਿਉਂਕਿ ਇਹਨਾਂ ਨੇ ਠੱਗੀਆਂ ਹੀ ਉਹਨਾਂ ਨੇ ਇੰਨੀਆਂ ਮਾਰ ਲਈਆਂ, ਉਹਨਾਂ ਦਾ ਹਾਲ ਇਹ ਕਰਤਾ ਕਿ ਉਹਨਾਂ ਨੂੰ ਇੰਡਸਟਰੀ ਨਹੀਂ ਸਾਰੇ ਚੋਰ ਲੱਗਦੇ। ਹਾਂ, ਉਹਨਾਂ ਦੀ ਗਲਤੀ ਇਹ ਹੈ ਕਿ ਉਹ ਚੈਨਲਾਂ ਤੇ ਆ ਕੇ ਬੋਲਦੇ ਨਹੀਂ, ਦੱਸਦੇ ਨਹੀਂ। ਜੇ ਉਹ ਲੋਕ ਸੱਚ ਬੋਲਣ, ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਇਦਾਂ ਦੀਆਂ ਗੱਲਾਂ ਹੋਣ ਤੇ ਲੋਕ ਹੇਰਾਫੇਰੀ ਕਰਨੋਂ ਡਰਨ। ਉਹ ਲੋਕ ਜਿਹੜੇ ਹੇਰਾਫੇਰੀਆਂ ਕਰਦੇ ਉਹ ਕਿਉਂ ਨਹੀਂ ਡਰਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੇ ਖਿਲਾਫ ਤਾਂ ਕਿਨੇ ਬੋਲਣਾ ਨਹੀਂ, ਅਸੀਂ ਬੜੇ ਸਟਾਰ ਹੈ। ਉਹ ਕਿੰਨੀਆਂ ਝੂਠੀਆਂ ਗੱਲਾਂ ਆ ਕੇ ਕਰੀ ਜਾਂਦੇ ਆ, ਅਸੀਂ ਫੇਰ ਉਹਨਾਂ ਦੀਆਂ ਸੁਣਦੇ। ਕਿਉਂ? ਕਿਉਂਕਿ ਉਹਨਾਂ ਦੇ ਬਾਰੇ ਸੱਚ ਕੋਈ ਨਹੀਂ ਦੱਸ ਰਿਹਾ। ਅਸੀਂ ਦੱਸ ਰਹੇ ਹਾਂ, ਸਾਡਾ ਚੈਨਲ ਦੱਸ ਰਿਹਾ, ਬਹੁਤ ਲੋਕਾਂ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਹੈ। ਮੈਂ ਵੀ ਇੱਕ ਹੁਣ ਚੈਨਲ ਚਲਾਉਣਾ ਚਾਹੁੰਦਾ ਜਿਹਦੇ 'ਤੇ ਪੈਸੇ ਆਉਣ ਤੇ ਬੰਦੇ ਨੂੰ ਦੇਖੋ ਕੰਮ ਤਾਂ ਮੈਂ ਹੁਣ ਕਰ ਨਹੀਂ ਰਿਹਾ। ਪਹਿਲਾਂ ਮੈਂ ਸੋਚਿਆ ਸੀ ਨਹੀਂ ਪੈਸੇ ਲਈ, ਪਰ ਹਾਂ ਹੁਣ ਪੈਸੇ ਦੀ ਲੋੜ ਹੈ, ਹਨਾ। ਜਦੋਂ ਬੰਦਾ ਐਦਾਂ ਹੁੰਦਾ ਤਾਂ ਉਹਨੂੰ ਪੈਂਦੀ ਹੈ ਲੋੜ, ਇਸ ਕਰਕੇ ਮੈਂ ਚੈਨਲ ਇੱਕ ਬਣਾਉਂਗਾ। ਭਰਾ ਮੇਰੇ ਜਿਹੜੇ ਕਹਿੰਦੇ ਤੇਰੇ ਨਾਲ ਹੈ ਜਾਂ ਕੁਛ, ਉਹ ਸਾਥ ਦੇਣ। ਇਸ ਚੈਨਲ ਨੂੰ ਮੈਂ ਰੱਖੂੰਗਾ ਇੱਦਾਂ ਹੀ, ਇਹ ਤੋਂ ਪੈਸਾ ਕੁਛ ਨਹੀਂ ਮੈਨੂੰ ਆ ਰਿਹਾ, ਕੁਛ ਨਹੀਂ ਹੈਗਾ। ਤੇ ਬਾਕੀ ਉਹ ਫਿਰ ਜਦੋਂ ਇਹ ਇੱਧਰੋਂ ਉੱਧਰੋਂ ਹੇਰਾ ਫੇਰੀਆਂ ਕਰ ਲੈਂਦੇ, ਉਹ ਪ੍ਰੋਡਿਊਸਰ ਫਿਰ ਵਿਚਾਰਾ ਕਿਸੇ ਜੋਗਾ ਨਹੀਂ ਰਹਿੰਦਾ। ਉਹ ਬਿਮਲ ਜੀ ਨੇ ਫਿਰ ਇੱਕ ਫਿਲਮ ਬਣਾਈ ਦਾਸਤਾਨੇ ਸਰਹੰਦ, ਕਿੱਡੀ ਵੱਡੀ ਫਿਲਮ, ਕਿੰਨਾ ਵੱਡਾ ਉਹ। ਅੱਛਾ, ਜਦੋਂ ਉਹਨਾਂ ਦੀ ਬੈਕ ਕੈਮਰੇ ਦੀ ਆਫ ਸਾਈਡ ਦੇਖੋ, ਕੈਮਰੇ ਦੀ ਬੈਕ ਸਾਈਡ ਦੇਖੋ ਤਾਂ ਸਾਰੇ ਠੱਗ ਉਹੀ ਇਕੱਠੇ ਆ।
ਜਿਹੜੇ ਲੋਕਾਂ ਨਾਲ ਹੇਰਾ ਫੇਰੀਆਂ ਕਰਦੇ ਆ। ਮੈਂ ਚੰਗੀ ਤਰ੍ਹਾਂ ਇਹ ਦੇਖੇ ਹਨਾ, ਸਾਰਿਆਂ ਤੇ ਵੀਡੀਓ ਮੈਂ ਪਾ ਚੁੱਕਾ ਆ। ਤੇ ਉਹ ਭਾਈ ਸਾਹਿਬ ਹੁਣ ਕਿਸੇ ਤੇ ਪੈਸਾ ਲਾਉਣ ਨੂੰ ਤਿਆਰ ਨਹੀਂ ਹੈਗੇ, ਉਹ ਜਿਹੜੇ ਪ੍ਰੋਡਿਊਸਰ ਨੇ। ਵਿਮਲ ਜੀ ਬਹੁਤ ਵਧੀਆ ਬੰਦੇ ਸੀ, ਉਹਨਾਂ ਨੂੰ ਚਾਹੀਦਾ ਸੀ ਕਿ ਇੱਕ ਇਮਾਨਦਾਰ ਬੰਦਾ ਮਿਲਦਾ ਤਾਂ ਕਿ ਪ੍ਰੋਡਿਊਸਰ ਸਟੈਂਡ ਹੋ ਜਾਂਦੇ। ਉਹ ਜਿਹੜੇ ਬਾਕੀ ਬੜੀਆਂ ਕੰਪਨੀਆਂ ਵਾਲੇ, ਉਹ ਤਾਂ ਉਹਨਾਂ ਨੂੰ ਹੋਣ ਹੀ ਨਹੀਂ ਦੇਣਾ ਚਾਹੁੰਦੇ ਸਟੈਂਡ। ਉਹ ਬੜੀਆਂ ਕੰਪਨੀਆਂ ਕੀ ਕਰਦੀਆਂ, ਬੜੇ ਬੜੇ ਐਕਟਰ ਜਿਹੜੇ ਆਪਣਾ ਹੀ ਨਾਂ ਪ੍ਰੋਡਿਊਸਰ 'ਚ ਲੈ ਕੇ ਆਉਂਦੇ ਆ, ਉਹ ਇਹਨਾਂ ਤੋਂ ਥੋੜ੍ਹੇ ਥੋੜ੍ਹੇ ਪੈਸੇ ਲਵਾ ਕੇ ਤੇ ਆਪ ਨੂੰ ਮੂਹਰੇ ਰੱਖਦੇ ਆ। ਉਹ ਇਹੀ ਚੀਜ਼ਾਂ ਚਾਹੁੰਦੇ ਆ। ਇਹ ਚੀਜ਼ ਨੂੰ ਖਰਾਬ ਕੌਣ ਕਰ ਰਿਹਾ? ਇਹ ਪ੍ਰੋਡਿਊਸਰ ਜਿਹੜੇ ਨਹੀਂ ਬੋਲ ਰਹੇ, ਜਿਨ੍ਹਾਂ ਦਾ ਪੈਸਾ ਲੱਗਿਆ, ਹੇਰਾਫੇਰੀ ਜਿਨ੍ਹਾਂ ਨਾਲ ਹੋਈ ਆ, ਇਹਨਾਂ ਨੂੰ ਆ ਕੇ ਅੱਗੇ ਬੋਲਣਾ ਚਾਹੀਦਾ ਤਾਂ ਕਿ ਕੋਈ ਹੋਰ ਹੇਰਾਫੇਰੀ ਨਾ ਕਰ ਸਕੇ। ਉਹਨਾਂ ਦਾ ਮੂੰਹ ਪੈ ਰਿਹਾ। ਇਹ ਜ਼ਰੂਰੀ ਹੈ ਗੱਲਾਂ। ਤੇ ਅੱਜ ਦੀ ਵੀਡੀਓ ਇੰਨੀ ਰੱਖਾਂਗੇ, ਅਗਲੀ ਵੀਡੀਓ ਨਾਲ ਫਿਰ ਅੱਗੇ ਕਿਤੇ ਮਿਲਾਂਗੇ। ਮਿਹਰਬਾਨੀ, ਸ਼ੁਕਰੀਆ।